ਇੰਡੀਆ ਵਰਸਸ ਪਾਕਿਸਤਾਨ ਕ੍ਰਿਕਟ ਮੈਚਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਰੌਲਾ ਬਹੁਤ ਭਖਿਆ ਹੋਇਆ ਬਾਈ, ਖਾਸ ਤੌਰ ਤੇ ਦ- ਜਦੋਂ ਦੀ ਏਸ਼ੀਆ ਕੱਪ ਦਾ ਸਕੇਡਿਊਲ ਸਾਹਮਣੇ ਆਇਆ। ਨੌਂ ਸਤੰਬਰ ਤੋਂ ਦੇਖੋ ਮੈਚ ਸ਼ੁਰੂ ਹੋਣੇ ਆ, ਅਠਾਈ ਸਤੰਬਰ ਨੂੰ ਇਹ ਖਤਮ ਹੋਣਾ ਹੈ। ਸਾਰਾ ਟੂਰਨਾਮੈਂਟ ਯੂਏਈ ਵਿੱਚ ਖੇਡਿਆ ਜਾਊਗਾ, ਪਰ ਗੱਲ ਹੋ ਰਹੀ ਹੈ ਇੱਕੋ ਇੱਕ ਡੇਟ ਦੀ ਸਾਰੇ ਪਾਸੇ, ਚੌਦਾਂ ਸਤੰਬਰ ਦੋ ਹਜ਼ਾਰ ਪੱਚੀ, ਜਦੋਂ ਇੰਡੀਆ ਵਰਸਸ ਪਾਕਿਸਤਾਨ ਦਾ ਮੈਚ ਅ, ਤੈਅ ਹੋਇਆ ਹੈਗਾ ਜੀ। ਜਦੋਂ ਦਾ ਤੈਅ ਹੋਇਆ, ਹੁਣ ਦੋ ਪੱਖ ਹੋ ਗਏ ਨੇ। ਬਥੇਰੇ ਲੋਕ ਕਹਿੰਦੇ ਆ ਵੀ ਹੋਣਾ ਚਾਹੀਦਾ ਮੈਚ, ਪਰ ਬਹੁਤ ਸਾਰੇ ਲੋਕ ਪਲੱਸ ਸਾਡੇ ਇੰਡੀਅਨ ਕ੍ਰਿਕਟ ਦੇ ਲੈਜੈਂਡਸ ਜਿਹੜੇ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਜਿਹੜੇ ਕਰੰਟ ਪਲੇਅਰਸ ਆ ਭਰਾ, ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ, ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਪਾਕਿਸਤਾਨ ਦੇ ਅਗੇਂਸਟ ਖੇਡਣ ਦੇ ਲਈ। ਹੁਣ ਗੱਲ ਇੱਥੇ ਇਹ ਉੱਠਦੀ ਹੈ, ਪ੍ਰਾਈਵੇਟ ਲੀਗ ਜਿਹੜੀਆਂ ਨੇ ਉਹਨਾਂ ਵਿੱਚ ਤਾਂ ਚਲੋ ਗੱਲ ਮੰਨੀ, ਪਰ ਕੀ ਇੰਟਰਨੈਸ਼ਨਲ ਮੈਚਾਂ ਵਿੱਚ, ਇੰਟਰਨੈਸ਼ਨਲ ਲੈਵਲ ਤੇ ਵੀ ਇੰਡੀਆ ਨੂੰ ਪਾਕਿਸਤਾਨ ਦਾ ਬਾਈਕਾਟ ਕਰਨਾ ਚਾਹੀਦਾ, ਜਾਂ ਫਿਰ ਇਹ ਰਾਈਵਲਰੀ ਨੂੰ ਤੁਸੀਂ ਮੈਦਾਨ ਦੇ ਉੱਤੇ ਦੇਖਣਾ ਚਾਹੁੰਦੇ ਹੋ? ਤੁਹਾਡਾ ਕੀ ਕਹਿਣਾ ਇਸ ਗੱਲ ਨੂੰ ਲੈ ਕੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਅ, ਹੋਰ ਗੱਲਾਂ ਹੈਗੀਆਂ ਨੇ ਏਸ਼ੀਆ ਕੱਪ ਨੂੰ ਲੈ ਕੇ, ਉਹ ਮੈਂ ਤੁਹਾਡੇ ਨਾਲ ਪਲੇਇੰਗ ਇਲੈਵਨ ਨੂੰ ਲੈ ਕੇ ਵੀ ਡਿਸਕਸ ਕਰਾਂਗੇ, ਪਰ ਫਿਲਹਾਲ ਮੁੱਦਾ ਇਹ ਹੈ, ਇੰਡੀਆ ਵਰਸਸ ਪਾਕਿਸਤਾਨ ਮੈਚਸ, ਚੌਦਾਂ ਸਤੰਬਰ ਵਾਲਾ ਮੈਚ, ਖਾਸ ਤੌਰ ਤੇ ਏਸ਼ੀਆ ਕੱਪ ਵਾਲਾ ਮੈਚ ਕੀ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ? ਦੱਸਿਓ ਆਪਣੇ ਵਿਚਾਰ, ਫਿਰ ਆਪਾਂ ਮਿਲਦੇ ਹਾਂ।